ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਭਰਾ ਕਹਿੰਦੇ ਸੀ ਕਿ ਜੂੜੀ ਵਾਲੇ ਕਬੂਤਰਾਂ ਦਾ ਯਾਰ ਸ਼ੌਂਕ ਕਰਾ ਦੀ, ਤੇ ਕਰੋ ਚੈੱਕ ਬਾਈ। ਇਹਦੇ ਵਿੱਚ ਇੱਕ ਕਬੂਤਰ ਇਹੋ ਜਿਹਾ ਵੀ ਹੈ ਜਿਹੜਾ ਜੂੜੀ ਦੇ ਸਿੱਧਾ ਘਰੋਂ ਆਇਆ ਹੋਇਆ, ਉਹ ਬਾਈ ਨੇ ਆਪਾਂ ਨੂੰ ਦਿੱਤਾ ਹੋਇਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਹੀ ਆ। ਇਹਦੇ ਵਿੱਚ ਜੂੜੀ ਦੀ ਜਿਹੜੀ ਜ਼ਿਆਦੀ ਬਰੀਡ ਸੀ ਉਹ ਸ਼ਾਹ ਅੱਖੇ ਤੇ ਕੁਝ ਜਿਹੜੇ ਪੀਲੀਆਂ ਵਾਲੇ ਸੀ ਨਾ ਉਹ ਸੀ, ਠੀਕ ਆ ਜੀ। ਤੇ ਆਪਣੇ ਕੋਲ ਵੀ ਆਪਾਂ ਇਹ ਬਰੀਡ ਜਿਹੜੀ ਬਣਾਈ ਆ, ਠੀਕ ਆ ਜੀ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਆਪਾਂ ਸੇਲ ਨਹੀਂ ਕਰਦੇ, ਠੀਕ ਆ। ਤੇ ਇਹ ਕਬੂਤਰ ਦਰਅਸਲ ਕੁਝ ਆਪਾਂ ਆਪਣੇ ਇਹ ਕਹਿ ਲਓ ਕਿ ਹਰੇ ਵੀਰ ਦੇ ਆ, ਠੀਕ ਆ, ਆਪਣੇ ਨਹੀਂ ਹੈਗੇ, ਉਹਨੇ ਆਪਣੇ ਕੋਲ ਭੇਜੇ ਹੋਏ ਆ, ਠੀਕ ਆ। ਜਾਂ ਕੋਈ ਵੀ ਕਾਰਨ ਕਰਕੇ ਜਿਹੜੇ ਆਪਣੇ ਕੋਲ ਹੈਗੇ ਆ, ਬਾਈ ਕਿਸੇ ਨੂੰ ਕਬੂਤਰ ਦਿੰਦਾ ਨਹੀਂ ਤੇ ਉਹਨੇ ਆਪਣੇ ਕੋਲ ਭੇਜ ਦਿੱਤੇ ਸੀਗੇ ਇਹੀ। ਤੇ ਇਹਨਾਂ ਦੇ ਬੱਚੇ ਮੈਂ ਉਡਾਏ ਆ ਬਾਈ, ਉਡਾਰ ਬਹੁਤ ਜ਼ਿਆਦਾ ਆਈ ਆ। ਤੇ ਇਹਨਾਂ ਕਬੂਤਰਾਂ ਨਾਲ ਰਲਾ ਮਿਲਾ ਕੇ ਕੁਝ ਆਪਾਂ ਗੋਲੇ ਬਾਈ ਵਾਲੇ ਕਬੂਤਰ ਵਿੱਚ ਪਾ ਕੇ ਤੇ ਕਬੂਤਰ ਜਿਹੜੇ ਹੈਗੇ ਆ ਆਪਾਂ ਤਿੰਨ ਮੋਟਰਸਾਈਕਲ ਇਹਨਾਂ ਦੀ ਬਦੌਲਤ ਹੀ ਜਿੱਤੇ ਨੇ, ਠੀਕ ਹੈ ਜੀ। ਬਾਹਰ ਵਾਲੀਆਂ ਬਾਜ਼ੀਆਂ ਵੀ ਬਹੁਤ ਜਿੱਤੀਆਂ ਨੇ। ਤੇ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਉਡਾਰ ਬਹੁਤ ਜ਼ਿਆਦੀ ਆ, ਇਹ ਮੁੱਚਦੇ ਨਹੀਂ। ਜਿਹਦੇ ਕਹਿ ਦਿੰਦੇ ਆ ਨਾ ਕਬੂਤਰ ਖਤਮ ਹੋ ਕੇ ਡਿੱਗਿਆ, ਜਦੋਂ ਬਾਕੀ ਕਬੂਤਰ ਖਤਮ ਹੋ ਜਾਂਦੇ ਆ ਇਹਨਾਂ ਦੇ ਵਿੱਚ ਉਦੋਂ ਵੀ ਸਾਹ ਪ੍ਰਾਣ ਹੁੰਦਾ ਹੈ, ਠੀਕ ਹੈ ਜੀ। ਉਦੋਂ ਵੀ ਜਿਹੜੇ ਹੈਗੇ ਆ ਪੂਰੇ ਪੈਰਾਂ ਤੇ ਖੜੇ ਹੁੰਦੇ ਆ। ਤੇ ਜਦੋਂ ਇਹ ਛਤਰੀ ਤੇ ਆ ਕੇ ਬਹਿੰਦੇ ਆ ਨਾ ਬਾਈ, ਤੇ ਇਹਨਾਂ ਨੂੰ ਕੁਝ ਨਹੀਂ ਹੋਇਆ ਹੁੰਦਾ, ਆ ਕੇ ਦੌੜ ਕੇ ਬਦਾਮਾਂ ਨੂੰ ਪੈ ਜਾਣਗੇ। ਇੱਕ ਹੋਰ, ਇਹ ਬਾਹਲੇ ਘੱਟ ਬਦਾਮਾਂ ਤੇ ਨਹੀਂ ਉੱਡਦੇ ਬਾਈ, ਇਹਨਾਂ ਦੀ ਖੁਰਾਕ ਬਹੁਤ ਜ਼ਿਆਦੀ ਆ ਕਬੂਤਰਾਂ ਦੀ, ਠੀਕ ਆ ਜੀ। ਤੇ ਇਹ ਜਿੰਨੇ ਵੀ ਆ ਲਗਭਗ ਇਹਦੇ ਵਿੱਚ ਮੇਰੇ ਸ਼ਾਹ ਅੱਖੀ ਬਰੀਡ ਦੇ ਹੀ ਆ ਸਾਰੇ, ਇੱਕ ਦੋ ਹੋਣਗੇ ਚਿੱਟੀਆਂ ਦੇ ਜਾਂ ਟੀਰੇ ਟੂਰੇ, ਬਾਕੀ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਬਾਈ ਸ਼ਾਹ ਅੱਖੀ ਆ, ਕੁਝ ਇਹ ਉੱਪਰ ਵੀ ਬੈਠੇ ਹੋਏ ਨੇ, ਠੀਕ ਆ ਜੀ। ਇਹ ਜਿਹੜੇ ਕਬੂਤਰ ਬਣਾਉਣ ਦੇ ਲਈ ਬਾਈ ਪੂਰੀ ਉਮਰ ਲੱਗ ਗਈ, ਕਹਿਣ ਦਾ ਮਤਲਬ ਇੰਨੇ ਕਬੂਤਰ ਬਣਾਉਣ ਨੂੰ ਮੈਨੂੰ ਸੱਤ ਸਾਲ ਲੱਗ ਗਏ ਸੀਗੇ ਹੀ। ਜਿਹੜੇ ਪਹਿਲਾਂ ਹੋਰ ਨਸਲਾਂ ਬਣਾਈਆਂ ਦੂਸਰੇ ਖੁੱਡਿਆਂ ਦੀਆਂ ਉਹ ਅਲੱਗ ਨੇ, ਠੀਕ ਹੈ ਜੀ। ਤੇ ਇਹ ਦੇਖੋ ਇਹਨਾਂ ਦੇ ਇਹਨਾਂ ਦਾ ਮੈਨੂੰ ਮਾਣ ਬੜਾ ਹੁੰਦਾ। ਇਹਨਾਂ ਦੀ ਖਾਸੀਅਤ ਇੱਕ ਹੋਰ ਆ, ਜਦੋਂ ਇਹ ਤੁਹਾਡੇ ਘਰੇ ਬਹਿਣ ਲੱਗ ਗਏ ਫਿਰ ਵਰਕਾ ਪਾੜ ਦੋ ਕਿ ਬਾਹਰ ਪੈਰ ਲਾ ਜਾਣਗੇ। ਇੱਕ ਵਾਰ ਉੱਡ ਕੇ ਤੁਹਾਡੀ ਛਤਰੀ ਤੇ ਆ ਗਿਆ ਨਾ ਇਹਨਾਂ ਦਾ ਬੱਚਾ, ਮੁੜ ਕੇ ਉਹ ਕਦੇ ਜ਼ਿੰਦਗੀ 'ਚ ਬਾਹਰ ਨਹੀਂ ਪੈਰ ਲਾਊਗਾ, ਮਰਦਾ ਮਰ ਜੂ ਪਰ ਘਰੇ ਆ ਕੇ ਡਿੱਗੂਗਾ। ਇੰਨੇ ਪੱਕੇ ਨੇ ਇਹ ਮਤਲਬ ਸਤਰੀ ਛਤਰੀਆਂ ਦੇ, ਠੀਕ ਹੈ ਜੀ। ਔਰ ਇਹਨਾਂ ਦੇ ਵਜੂਦ ਵੀ ਬੜੇ ਸੋਹਣੇ ਆ। ਤੇ ਜਿਹੜਾ ਕਬੂਤਰ ਬਾਈ ਜੂੜੀ ਦੇ ਸਿੱਧਾ ਘਰੋਂ ਆਇਆ ਹੋਇਆ ਉਹ ਮੈਂ ਤੁਹਾਨੂੰ ਦਿਖਾਉਣਾ, ਇਹਦੇ ਵਿੱਚ ਹੀ ਹੋਊਗਾ।
ਲੱਗਦਾ ਆਂਡੇ ਰੱਖੇ ਹੋਏ ਆ। ਹਾਂ ਬਾਈ, ਆਂਡੇ ਰੱਖੇ ਹੋਏ ਆ। ਆਹ ਕਬੂਤਰ ਆ ਬਾਈ, ਚਾਰ ਠੱਲਾਂ ਵਾਲਾ ਇਹਦਾ ਨਾਂ ਆ, ਪਾਇਆ ਬਾਈ ਨੇ ਹਰੇ ਨੇ। ਆਹ ਉਹ ਕਬੂਤਰ ਆ, ਠੀਕ ਆ ਜੀ। ਐ ਨੇ ਇਹਦੀਆਂ ਦੋ, ਇੱਕ ਬੰਨੇ ਹਰੀਆਂ ਠੱਲਾਂ ਇਹਦੇ ਤੇ ਇੱਕ ਬੰਨੇ ਹਰੀ ਚਿੱਟੀ ਤੇ ਨੀਲੀ ਆ। ਤੇ ਆਹ ਤੁਹਾਨੂੰ ਦਿਖਾਉਂਦੇ ਬਾਹਰ ਛੱਡ ਕੇ। ਆਹ ਹੈ ਉਹ ਕਬੂਤਰ ਜਿਹੜਾ ਜੂੜੀ ਦੇ ਜਿਉਂਦੇ ਹੋਏ ਉਹਦੇ ਘਰੇ ਹੀ ਕਬੂਤਰ। ਇਹ ਆ ਉਹ ਕਬੂਤਰ ਬਾਈ। ਹੁਣ ਇਹਦੇ ਅੰਡੇ ਰੱਖੇ ਹੋਏ ਆ। ਇੰਨਾ ਨਹੀਂ ਪਤਾ ਕਿਹੜੀ ਕਬੂਤਰੀ ਆ, ਕਬੂਤਰੀ ਵੀ ਇਹਦੀ ਚੈੱਕ ਕਰਾਂਗੇ ਕਿਹੜੀ ਨਾਲ ਇਹਨੇ ਜੋੜੀ ਖਾਧੀ ਆ, ਕਿਉਂਕਿ ਇਹਦੇ ਵਿੱਚ ਕਾਫੀ ਜਿਹੜੇ ਆ ਮੈਨੂੰ ਆਪ ਨਹੀਂ ਪਹਿਚਾਣ ਰਹਿੰਦੀ ਵੀ ਸ਼ਾਹ ਅੱਖੇ ਕਿਹੜਾ ਕਿਹੜਾ ਹੈਗਾ ਕਿਹੜਾ ਨਹੀਂ ਹੈਗਾ। ਇਹ ਦੇਖੋ, ਇਹ ਸਾਰੇ ਦੇ ਸਾਰੇ ਜਿੰਨੇ ਹੈਗੇ ਇੱਕੋ ਜਿਹੇ ਹੀ ਲੱਗਦੇ ਆ ਤੇ ਨਿੱਕੀਆਂ ਨਿੱਕੀਆਂ ਕਬੂਤਰੀਆਂ ਵਿੱਚ ਬਹੁਤ ਹੀ ਪਿਆਰੀਆਂ, ਅਡਾਰ ਬਹੁਤ ਜ਼ਿਆਦੀ ਆ, ਮਜ਼ਾ ਆ ਜਾਂਦਾ ਜਿਸਲੇ ਇਹਨੂੰ ਉਡਾਈ ਦਾ। ਇਹਨਾਂ ਕੱਲਿਆਂ ਦੇ ਬਾਈ ਜਦੋਂ ਕਿਤੇ ਆਪਾਂ ਕਬੂਤਰ ਘਟਾਏ ਵੀ ਨਾ ਜਾਂ ਛੱਡੇ ਆ, ਸ਼ਾਹ ਅੱਖੇ ਰੱਖਣੇ ਆ, ਬਾਕੀ ਸਭ ਦੇ ਦੇਣੇ ਜਿੰਨੇ ਡੱਬੇ ਲੱਤੇ ਆ। ਆਪਾਂ ਨੂੰ ਇਹ ਕਬੂਤਰ ਨਾ ਬਾਹਲੇ ਚੰਗੇ ਲੱਗਦੇ ਆ, ਆਪਾਂ ਨਾ ਮਤਲਬ ਫੇਵਰੇਟ ਕਬੂਤਰ ਨੇ ਇਹ ਮੇਰੇ, ਮੈਨੂੰ ਬਾਹਲੇ ਪਸੰਦ ਆ ਬਾਈ। ਅਡਾਰ ਹੋਰ ਕਬੂਤਰਾਂ 'ਚ ਵੀ ਹੁੰਦੀ ਆ, ਮੈਂ ਨਹੀਂ ਕਹਿੰਦਾ ਹੋਰ ਕਬੂਤਰ ਨਹੀਂ ਉੱਡਦੇ, ਪਰ ਜੋ ਇਹਨਾਂ ਦੀਆਂ ਖਾਸੀਅਤਾਂ ਨਾ ਜਿਹੜੀਆਂ ਇਹਨਾਂ ਦੇ ਵਿੱਚ, ਉਹ ਆਮ ਕਬੂਤਰਾਂ ਦੇ ਵਿੱਚ ਨਹੀਂ ਹੈਗੀਆਂ ਬਈ, ਉਹ ਆਮ ਕਬੂਤਰਾਂ 'ਚ ਨਹੀਂ ਹੈਗੀਆਂ। ਇਹਨਾਂ ਦੀ ਜਿਹੜੀ ਖਾਸੀਅਤ ਅਲੱਗ ਆ, ਇਹਨਾਂ ਦੇ ਵਜੂਦ। ਦੂਜੀ ਗੱਲ ਹੈ, ਇਹ ਚੱਲਣ ਲੱਗੇ ਜਦੋਂ ਆਪਾਂ ਉਡਾਰਾਂ ਸ਼ੁਰੂ ਕਰਦੇ ਹਾਂ, ਬਾਹਲਾ ਟਾਈਮ ਨਹੀਂ ਯਾਰ ਲੈਂਦੇ, ਸਿੱਧੇ ਹੀ ਸਟਾਰਟ ਹੋ ਜਾਂਦੇ ਆ। ਬਸ ਪਹਿਲਾਂ ਇੰਨਾ ਵੀ ਤੁਹਾਡੇ ਘਰੇ ਦੇ ਲੱਗੇ ਦੇ ਹੋਣੇ ਜਿਹੜੇ ਛਤਰੀਆਂ ਦੇ, ਜਦੋਂ ਆਪਾਂ ਦੁਬਾਰਾ ਕੱਢਦੇ ਹਾਂ ਨਾ ਗਰਮੀਆਂ ਦੇ ਵਿੱਚ, ਤੇ ਫਿਰ ਜ਼ਿਆਦਾ ਇਹ ਟਾਈਮ ਨਹੀਂ ਲੈਂਦੇ। ਦੇਖੋ ਵਜੂਦ ਇਹਨਾਂ ਕਬੂਤਰਾਂ ਦੇ ਬਾਈ। ਇਹਦੇ ਵਿੱਚ ਇੱਕ ਮੇਰਾ ਸ਼ਾਹ ਅੱਖਾ ਆਪਣੇ ਘਰ ਦਾ ਵੀ ਬਹੁਤ ਪੁਰਾਣਾ। ਤੇ ਆਹ ਦੇਖੋ ਚੀਨਾ ਜਿਹੜਾ ਨਾ, ਆਹ ਦੇਖੋ ਕਾਲਾ ਚੀਨਾ, ਖੱਟੀ ਕਾਲੀ ਅੱਖ ਵਾਲਾ, ਇਹ ਬਾਈ ਆਪਣਾ ਬਾਈ ਸਰਨੀ ਚਕੇਰੀਆਂ ਉਸ ਬਾਈ ਦੇ ਘਰੋਂ ਆਇਆ ਹੋਇਆ ਤੇ ਇਹਨੇ ਕੱਢੇ ਸੀਗੇ ਸੀ ਨੀਲੇ ਡੱਬੇ ਬੱਚੇ ਜਿਹੜੇ ਬਹੁਤ ਜ਼ਿਆਦਾ ਉੱਡੇ ਸੀ। ਇਹ ਕਬੂਤਰ ਨੇ ਚੀਨੇ ਨੇ, ਅੰਡੇ ਲੱਗਦਾ ਇਹਦੇ ਵੀ ਰੱਖੇ ਹੋਏ ਆ। ਤੇ ਐਰਕਾਂ ਬਾਈ ਮੈਂ ਬਾਹਰ ਚਲਾ ਗਿਆ ਸੀ, ਜਿਹਦੇ ਕਰਕੇ ਬੱਚੇ ਬਣੇ ਨਹੀਂ ਸੀਗੇ ਸੀ ਇਹਦੇ। ਤੇ ਹੁਣ ਅੰਡੇ ਰੱਖੇ ਆ, ਦੇਖਦੇ ਆ ਹੁਣ ਜੇ ਨਿਕਲ ਆਉਣਗੇ ਬਚ ਜਾਣਗੇ। ਠੰਡ ਬਹੁਤ ਜ਼ਿਆਦੀ ਆ, ਉਹਦੇ ਕਰਕੇ ਦਿੱਕਤ ਆ, ਪਤਾ ਨਹੀਂ ਨਿਕਲਣਗੇ ਕਿ ਨਹੀਂ ਨਿਕਲਣਗੇ। ਤੇ ਇੱਕ ਚੀਜ਼ ਤੁਹਾਨੂੰ ਫੇਰ ਦੱਸ ਦਈਏ, ਆਹ ਵਿੱਚ ਦੋ ਰੱਤੇ ਨੇ, ਇਹ ਹੋਰ ਬਰੀਡ ਦੇ ਆ, ਇਹ ਵੈਸੇ ਹੀ ਮੈਂ ਇਹਦੇ ਵਿੱਚ ਛੱਡੇ ਹੋਏ ਆ ਇਹਨਾਂ ਦੇ ਨਾਲ, ਕਿਉਂਕਿ ਖੁੱਡਿਆਂ ਦੇ ਵਿੱਚ ਜਗ੍ਹਾ ਘੱਟ ਸੀ ਤੇ ਮੈਂ ਇਹਦੇ ਵਿੱਚ ਛੱਡ ਲਏ ਸੀ ਕਬੂਤਰ। ਤੇ ਇੱਧਰ ਉੱਪਰ ਆਪਾਂ ਫੱਟੀਆਂ ਲਾਈਆਂ ਹੋਈਆਂ ਤੇ ਛੱਤ ਇਹਨਾਂ ਦੀ ਜਿਹੜੀ ਆਪਣੀ ਇੱਟ ਵਾਲੇ ਵਾਲੀ ਆ ਬਾਈ ਜਿੰਨੀ ਵੀ ਹੈਗੀ ਆ, ਠੀਕ ਹੈ ਜੀ। ਇਹ ਦੇਖੋ ਇੰਨੇ ਇੰਨੇ ਕਬੂਤਰਾਂ ਦੇ ਆਪਾਂ ਨਾ ਨਾ ਕਰਦੇ ਵੀ ਲੈ ਕੇ ਚੱਲੀਏ ਬਈ ਮੈਂ ਛੇ ਸੱਤ ਲੱਖ ਰੁਪਈਆ ਖਰਚਿਆ, ਹੌਲੀ ਹੌਲੀ ਖਰਚਿਆ, ਇੱਕਦਮ ਨਹੀਂ ਮੈਂ ਕਹਿੰਦਾ, ਤੇ ਪਰ ਕਬੂਤਰ ਬਣਾ ਲਏ ਆਪਾਂ। ਹੁਣ ਆਪਾਂ ਕਿਤੇ ਬਾਜੀ ਛੱਡਦੇ ਆ ਨਾ, ਆਪਾਂ ਇਹ ਨਹੀਂ ਸੋਚੀਦਾ ਵੀ ਇਹ ਉੱਡਣਾ ਕਿ ਨਹੀਂ ਉੱਡਣਾ, ਇਹਨਾਂ ਨੇ ਉੱਡਣਾ ਹੀ ਉੱਡਣਾ। ਕਹਿਣ ਦਾ ਮਤਲਬ ਇੰਨਾ ਵਧੀਆ ਰਿਜ਼ਲਟ ਆਉਂਦਾ ਇਹਨਾਂ ਦਾ ਤੇ ਰੂਹ ਖੁਸ਼ ਕਰਦੇ ਆ ਜਿਹੜੇ ਬਾਈ ਕਬੂਤਰ।
ਇਹ ਦੇਖੋ ਕਬੂਤਰੀ ਹੈ ਨੀ ਸੱਪਾਂ ਵਰਗੀਆਂ ਕਬੂਤਰੀਆਂ, ਪਤਲੀਆਂ, ਵਜੂਦ ਦੇਖੋ, ਧੌਣਾਂ ਦੇਖੋ ਇਹਨਾਂ ਦੀਆਂ ਕਿੰਨੀਆਂ ਪਤਲੀਆਂ ਨੇ। ਇਹ ਟੀਰਾ ਆ, ਵੱਡਾ ਟੀਰਾ ਬਾਈ ਦਾ। ਆਪਾਂ ਨੂੰ ਬਾਈ ਨੇ ਕਾਫੀ ਕਬੂਤਰ ਜਿਹੜੇ ਦੇ ਦਿੱਤੇ ਇਸ ਸਾਲ। ਤੇ ਆਹ ਕਰੋ ਸ਼ੌਂਕ, ਇੱਕ ਜੋੜਾ ਆ ਵਿੱਚ ਇਹਦੇ ਅੰਡੇ ਰੱਖੇ ਹੋਏ ਆ, ਇੱਕ ਚੀਨਾ ਉਹ ਆ, ਉਹ ਕਬੂਤਰ ਕਬੂਤਰੀ ਸਮਝ ਕੇ ਲਿਆਂਦੇ ਸੀ ਬਾਈ ਸਰਨੀ ਦੇ ਕੋਲੋਂ, ਤੇ ਦੋਨੇ ਨਰ ਨਿਕਲ ਆਏ ਸੀ, ਤੇ ਆਪਾਂ ਇਹਨਾਂ ਨੂੰ ਸ਼ਾਹ ਅੱਖੀਆਂ ਕਬੂਤਰੀਆਂ ਦੇ ਨਾਲ ਹੀ ਮੇਲ ਦਿੱਤਾ। ਐ ਦੇਖੋ ਬਾਈ, ਹੈ ਨਾ ਕਬੂਤਰਾਂ ਦੇ ਵਜੂਦ ਕਹਿੰਦੇ ਕਵਾਂਦੇ ਐਨ ਸਿਰਿਓਂ ਆ ਪੂਰੇ। ਇੱਕ ਕਬੂਤਰ ਆਪਣੇ ਘਰ ਦਾ ਵੱਡਾ ਆ, ਉਹ ਮੈਂ ਤੁਹਾਨੂੰ ਦਿਖਾਉਣਾ, ਆਹ ਹੀ ਲੱਗਦਾ, ਹਾਂ ਆਹ ਕਬੂਤਰ ਆ ਬਾਈ, ਇਹ ਮੇਰਾ ਆਪਣਾ ਪੁਰਾਣਾ ਆ। ਇਹ ਇੱਕ ਮੁੰਡਾ ਆ ਬਾਈ ਸਾਂਗਾ ਲੋਹਗੜ੍ਹ ਤੋਂ, ਉਹਦੇ ਘਰ ਦਾ ਕਬੂਤਰ ਆ, ਇਹ ਬੜਾ ਪੁਰਾਣਾ, ਇਹਦੀ ਉਮਰ ਵੀ ਕਾਫੀ ਹੋ ਗਈ ਆ। ਕਹਿਣ ਦਾ ਮਤਲਬ ਵੀ ਨਾ ਨਾ ਕਰਦੇ ਵੀ ਦਸ ਸਾਲ ਪਲੱਸ ਇਹਦੀ ਉਮਰ ਹੋ ਗਈ ਆ। ਇਹ ਉਹਨੇ ਉਦੋਂ ਮੁੰਡੇ ਨੇ ਸਾਰੇ ਕਬੂਤਰ ਬਾਈ ਨੇ ਛੱਡ ਦਿੱਤੇ ਸੀ ਤੇ ਉਹਦੇ ਘਰੋਂ ਲਿਆਂਦਾ ਸੀ, ਤੇ ਮੈਂ ਸ਼ਾਹ ਅੱਖਾਂ 'ਚ ਹੀ ਛੱਡਿਆ ਹੋਇਆ ਆ। ਇਹਦੇ ਬੱਚੇ ਬਹੁਤ ਉੱਡੇ ਸਾਡੇ ਕੋਲ, ਤੇ ਮੈਂ ਇਹਨੂੰ ਕਿਸੇ ਨੂੰ ਦਿੱਤਾ ਨਹੀਂ ਕਬੂਤਰ, ਬਹੁਤ ਪੁਰਾਣਾ ਕਬੂਤਰ ਆ ਆਪਣਾ ਇਹ, ਠੀਕ ਆ ਜੀ। ਤੇ ਇਹ ਵੀ ਰੱਖਿਆ ਹੋਇਆ। ਤੇ ਇੱਕ ਕਬੂਤਰੀ ਇਹਦੇ ਵਿੱਚ ਬਾਈ ਸ਼ਾਹ ਅੱਖੀ ਹੋਊਗੀ, ਜਿਹੜੀ ਬਾਈ ਰੋਡੇ ਕੈਲੋਂ ਦੇ ਘਰੋਂ ਆਈ ਹੋਈ ਹੈ, ਟੀਰੀ ਕਬੂਤਰੀ ਆ ਸ਼ਾਇਦ ਉਹ, ਤੇ ਪਤਾ ਨਹੀਂ ਲੱਗਦਾ ਇੰਨਿਆਂ ਦੇ ਵਿੱਚ, ਕਿਉਂਕਿ ਸਾਰੇ ਦੇ ਸਾਰੇ ਸ਼ਾਹ ਅੱਖਿਆ ਕਿ ਇਹਦੀ ਅੱਖ 'ਚ ਟੀਰ ਪੈਂਦਾ। ਇੱਕ ਕਬੂਤਰ ਆਹ ਦੇਖੋ, ਇਹ ਵੀ ਅੰਡਿਆਂ ਤੇ ਬੈਠਾ ਹੋਇਆ। ਜੇ ਠੰਡ ਘਟ ਗਈ ਜਿਵੇਂ ਘਟ ਰਹੀ ਆ ਤੇ ਬੱਚੇ ਬਚ ਜਾਣਗੇ, ਜੇ ਨਹੀਂ ਘਟੀ ਫੇਰ ਨਹੀਂ ਇਹਨਾਂ ਦਿਨਾਂ 'ਚ ਬਚਦੇ, ਬਹੁਤ ਔਖਾ ਹੋ ਜਾਂਦਾ। ਤੇ ਆਹ ਆ ਇੱਕ ਸ਼ਾਹ ਅੱਖੀ ਤੁਹਾਨੂੰ ਦਿਖਾਈਏ, ਇਹ ਦੇਖ ਰਹੇ ਹੋ ਨਾ ਤੁਸੀਂ, ਇਹ ਆ ਇਹਦੇ ਪੈਰ ਦੇ ਵਿੱਚ ਜਿਹੜਾ ਕੌਪਰ ਦਾ ਛੱਲਾ ਨਾ, ਇਹ ਬਾਈ ਗਗਨੇ ਬਾਲੇਵਾਲ ਦੇ ਘਰ ਦੀ ਕਾਫੀ ਪੁਰਾਣੀ ਆ। ਇਹਦੇ ਬੱਚੇ ਵੀ ਬਹੁਤ ਉੱਡੇ ਸਾਡੇ ਕੋਲ, ਇਹਦੇ ਬੱਚੇ ਨੇ ਇੱਕ ਨੇ ਬਾਜੀ ਵੀ ਜਿੱਤੀ ਸੀ ਸਾਡੇ ਕੋਲ, ਗੁਰੂ ਕਾ ਹੁਸੈਨ ਹੁਸੈਨਪੁਰ ਇਵੇਂ ਹੀ ਸੀ ਕੁਝ, ਹੁਸੈਨਪੁਰ ਗੁਰੂ ਕਾ ਸ਼ਾਇਦ ਇੱਧਰ ਹਰਿਆਣੇ ਸਾਈਡ ਆ, ਤੇ ਉੱਥੇ ਬਾਜੀ ਉੱਡੀ ਸੀ, ਤੇ ਉੱਥੋਂ ਜਿਹੜੀ ਆ ਇਹਨੇ ਬਾਜੀ ਜਿੱਤੀ ਸੀ ਇਹਦੇ ਬੱਚੇ ਨੇ, ਤੇ ਇਹਦੇ ਬੱਚਿਆਂ ਨੇ ਚੰਗੀ ਉਡਾਰ ਦਿੱਤੀ ਆਪਣੇ ਕੋਲ। ਆਹ ਹੈ ਬਾਈ ਖੱਟੇ ਟੀਰ ਵਾਲੀ ਬੈਠੀ ਸਾਹਮਣੇ ਕਬੂਤਰੀ, ਜਿਹੜੀ ਰੋਡੇ ਬਾਈ ਦੇ ਘਰੋਂ ਆਈ ਹੋਈ ਹੈ ਕੈਲੋਂ ਵਾਲੇ ਦੇ। ਆਪਾਂ ਨਾ ਜਿਹੜੇ ਕਿਤੋਂ ਕਬੂਤਰ ਆਇਆ ਹੋਇਆ ਆਪਾਂ ਦੱਸੀ ਦਾ, ਇਹ ਨਹੀਂ ਕਹੀਦਾ ਵੀ ਆਪਾਂ ਦੱਸੀ ਨਾ ਨਹੀਂ ਵੀ ਦੱਸਣ ਦੀ ਲੋੜ ਨਹੀਂ, ਆਪਣੀ ਆਦਤ ਆ ਸ਼ੁਰੂ ਤੋਂ ਬਾਈ, ਕਿਉਂਕਿ ਕਬੂਤਰ ਕਿਤੋਂ ਨਾ ਕਿਤੋਂ ਤਾਂ ਆਏ ਹੁੰਦੇ ਆ, ਦੱਸਣਾ ਸਾਡਾ ਫਰਜ਼ ਆ, ਠੀਕ ਆ। ਤੇ ਬੰਦੇ ਨੂੰ ਵੀ ਖੁਸ਼ੀ ਹੁੰਦੀ ਆ ਜਿਹਦਾ ਆਪਾਂ ਕਬੂਤਰ ਹੁੰਦਾ ਉਹਨੂੰ ਦੱਸੀਦਾ ਜਾਂ ਜਿੱਤਿਆ ਆ ਜਾਂ ਜਿੱਦਾਂ ਵੀ ਆ, ਠੀਕ ਆ ਜੀ।
ਤੇ ਇੱਕ ਆਪਣਾ ਆਹ ਨਰ ਬੈਠਾ, ਇਹਨੇ ਵੀ ਲੱਗਦਾ ਅੰਡੇ ਰੱਖੇ ਆ। ਇਹ ਬਾਈ ਆਪਾਂ ਇਕੱਠੇ ਹੀ ਛੱਡ ਦਿੱਤੇ ਆ। ਮੈਂ ਕਿਹਾ ਵੀ ਜੇ ਬੱਚੇ ਬਣਨੇ ਹੋਣਗੇ ਤੇ ਬਣ ਜਾਣਗੇ, ਤੇ ਜੇ ਨਹੀਂ ਬਣਨੇ ਹੋਣਗੇ ਤੇ ਨਾ ਸਹੀ, ਕੁਛ ਨਾ ਕੁਛ ਬਣੂਗਾ ਹੀ, ਕਿਉਂਕਿ ਇਸ ਵਾਰ ਬੱਚੇ ਬਣੇ ਨਹੀਂ ਸੀ ਤੇ ਕੁਝ ਕੁ ਬੱਚੇ ਬਣੇ, ਉਹ ਆਪਾਂ ਜਿਹੜੇ ਹੈਗੇ ਛਤਰੀਆਂ ਤੇ ਛੱਡਿਆ, ਜਾਲ ਬਾਹਰ ਲਾਇਆ ਹੋਇਆ ਵੱਡਾ, ਤੁਹਾਨੂੰ ਦਿਖਾਉਂਦੇ ਆ ਜੀ। ਇਹ ਦੇਖੋ ਕਬੂਤਰਾਂ ਦੇ ਵਜੂਦ ਹੈ ਨਾ, ਲਾਗੇ ਸੀ ਮੈਂ ਡਰਦਾ ਪਿਆ ਸੀ, ਬਾਹਰ ਆਇਆ ਤੇ ਦੇਖੋ ਕਬੂਤਰ ਹੁਣ ਕੱਦ ਕਾਠ ਬਹੁਤ ਸੋਹਣੇ ਆ ਇਹਨਾਂ ਦੇ, ਵਜੂਦ ਵਧੀਆ ਔਰ ਉਡਾਰ ਦੇ ਮਾਲਕ ਆ ਬਾਈ। ਆਹ ਕਬੂਤਰ ਜਿਹੜਾ ਸਾਰਿਆਂ ਨਾਲੋਂ ਬੁੱਢਾ ਆ ਆ ਗਿਆ ਉਰੇ ਜੀ, ਆਹ ਗੁਟਕਦਾ ਪਿਆ ਜੀ। ਅੱਗੇ ਬਾਈ ਤੁਹਾਨੂੰ ਹੁਣ ਦਿਖਾਉਂਦੇ ਆ ਆਪਾਂ ਫੇਰ। ਬਾਈ ਇੱਕ ਮੈਂ ਫੇਰ ਚੀਜ਼ ਦੱਸ ਦਿੱਤੀ ਆ, ਮੈਂ ਸ਼ਾਹ ਆਖੇ ਕਬੂਤਰ ਕਿਸੇ ਨੂੰ ਨਹੀਂ ਦਿੰਦਾ, ਚਾਹੇ ਕੋਈ ਮੇਰਾ ਸੱਜਣ ਹੋਵੇ ਜਿਹੜਾ ਮਰਜ਼ੀ ਹੋਵੇ। ਪਹਿਲਾਂ ਦੱਸ ਦਈਏ ਵੀ ਆਪਾਂ ਇਹ ਦੇਣੇ ਨਹੀਂ ਹੈਗੇ, ਸਿਰਫ ਤੁਹਾਨੂੰ ਸ਼ੌਂਕ ਕਰਾਇਆ। ਬਹੁਤ ਸਾਰੇ ਬੰਦੇ ਕਹਿੰਦੇ ਸੀ ਬਾਈ ਦਿਖਾਇਓ, ਸ਼ੌਂਕ ਕਰਾਇਓ, ਤੇ ਹਰਪ੍ਰੀਤ ਬਾਈ ਤੇ ਕਹਿੰਦਾ ਸੀ ਕਿ ਨਹੀਂ ਦਿਖਾਣੇ, ਤੇ ਫਿਰ ਕਹਿੰਦਾ ਬਾਈ ਕਹਿੰਦਾ ਵੀ ਦਿਖਾਣੇ ਵੀ ਆਉਣੇ, ਕਹਿੰਦਾ ਕਬੂਤਰ ਨਹੀਂ ਮੇਰਾ ਕਿਸੇ ਨੂੰ ਦੇਣਾ। ਮੈਂ ਕਿਹਾ ਬਾਈ ਨਹੀਂ ਦਿੰਦੇ, ਕਿਉਂਕਿ ਬਾਈ ਕੋਈ ਨਹੀਂ ਕਿਸੇ ਨੂੰ ਕਬੂਤਰ ਚੱਜ ਦੇ ਦਿੰਦਾ। ਤਾਂ ਆਹ ਬੈਠਾ ਪਹਿਲੇ ਨੰਬਰ ਤੇ ਜੋੜਾ ਬਾਈ ਫੌਜੀ ਉਸਤਾਦ ਧਮੋਟ ਵਾਲੇ ਦਾ ਜੋੜਾ ਸ਼ਾਹ ਅੱਖੀ ਬਰੀਡ ਦਾ। ਆਹ ਕਰੋ ਸ਼ੌਂਕ। ਇਹਦੇ ਪੈਰ ਦੇ ਵਿੱਚ ਪੀਲੇ ਰੰਗ ਦਾ ਰਿੰਗ ਆ। ਇਹ ਗੋਲੇ ਬਾਈ ਦੇ ਘਰੋਂ ਕਬੂਤਰ ਆਇਆ ਸੀ ਪਿਛਲੇ ਸਾਲ ਤੇ ਆਪਾਂ ਰੋਕ ਲਿਆ ਸੀ। ਇਹਦੇ ਵਿੱਚ ਆਪਣੇ ਚਾਰ ਪੰਜ ਜੋੜੇ ਚਿੱਟਿਆਂ ਦੇ ਆ ਤੇ ਬਾਕੀ ਸਾਰੇ ਜਿਹੜੇ ਹੈਗੇ ਆ ਰੱਤੇ ਡੱਬੇ ਹੀ ਆ। ਇਹ ਦੇਖੋ, ਇੱਕ ਆ ਜਿਹੜੀ ਮਖਿਆਲੀ ਆ। ਤੇ ਤੁਹਾਨੂੰ ਬਾਈ ਪਹਿਲਾਂ ਵੀ ਆਪਾਂ ਸ਼ੌਂਕ ਕਰਾਇਆ ਸੀ ਤੇ ਮੈਂ ਕਿਹਾ ਅੱਜ ਫੇਰ ਕਰਾ ਦਿੰਨੇ ਆ, ਨਾਲੇ ਤੇ ਚੈੱਕ ਹੋ ਜਾਂਦੇ ਆ ਕਬੂਤਰ ਕੱਲੇ ਕੱਲੇ ਤੇ ਫਿਰ ਧਿਆਨ ਜਾਂਦਾ ਕਬੂਤਰ ਤੇ। ਉੱਦਾਂ ਬੰਦਾ ਮੋਟਾ ਮੋਟਾ ਦੇਖਦਾ ਆ ਤੇ ਇਦਾਂ ਜਿਹੜਾ ਹੈਗਾ ਕੱਲਾ ਕੱਲਾ ਜਿਹੜਾ ਕਬੂਤਰ ਦੇਖਣ ਨੂੰ ਮਿਲ ਜਾਂਦਾ। ਤੇ ਕਬੂਤਰ ਬਾਈ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ। ਇਹਦੇ ਵਿੱਚ ਜਿਹੜੇ ਰੱਤੇ ਤੇ ਡੱਬੇ ਜਿਹੜੇ ਨਿਕਲੇ ਆਪਾਂ ਦਿੱਤੇ ਨਹੀਂ ਕਿਸੇ ਨੂੰ, ਸਾਰੇ ਰੋਕ ਲਏ ਆਪਾਂ, ਇਹਨਾਂ 'ਚ ਵਾਧਾ ਕੀਤਾ ਫਿਰ ਆਪਾਂ। ਤੇ ਇਹ ਉੱਪਰ ਵੀ ਬੈਠੇ ਹੋਏ ਨੇ ਬਾਈ, ਇਹਦੇ ਵਿੱਚ ਸਾਰੇ ਮੈਂ ਰੱਤੇ ਡੱਬੇ ਹੀ ਛੱਡ ਲਏ। ਇੱਕ ਵਾਰ ਰੀਝ ਪੂਰੀ ਕੀਤੀ ਆ ਬਈ, ਸ਼ੌਂਕ ਪੂਰਾ ਕੀਤਾ, ਨਹੀਂ ਤੇ ਜ਼ਿੰਦਗੀ ਦੇ ਵਿੱਚ ਬੰਦਾ ਸ਼ੌਂਕ ਪੂਰੇ ਕਰਨ ਨੂੰ ਤਰਸਦਾ ਰਹਿੰਦਾ। ਆਪਾਂ ਬਈ ਤਰਸੇ ਨਹੀਂ ਆ, ਆਪਾਂ ਨੂੰ ਜਿਹੜੀ ਵੀ ਨਸਲ ਚੰਗੀ ਲੱਗੀ ਆ ਆਪਾਂ ਖਰੀਦੇ ਆ, ਪੈਸੇ ਲਾਏ ਆ ਬਾਈ।
ਤੇ ਆਪਾਂ ਲਿਆਂਦੇ ਆ। ਤੇ ਹੁਣ ਆਪਣੇ ਕੋਲ ਜਿਹੜੀਆਂ ਨਸਲਾਂ ਜਿਹੜੀਆਂ ਲਗਭਗ ਸਾਰੀਆਂ ਹੈਗੀਆਂ, ਹਜ਼ਾਰ ਵਾਲੇ ਵੀ ਹੈਗੇ ਨੇ, ਜਿਵੇਂ ਆਹ ਫਿਰਦਾ ਇੱਕ ਚਿੱਟੀਆਂ ਅੱਖਾਂ ਦਾ ਬੈਠਾ ਝੋਟਾ, ਅਡਾਰ ਇਹਨਾਂ ਦੀ ਵੀ ਬਹੁਤ ਆ। ਆਪਣੇ ਖੁੱਡੇ ਦੇ ਵਿੱਚ ਹੁਣ ਬਾਬੇ ਦੀ ਕਿਰਪਾ ਨਾਲ ਲਗਭਗ ਮੇਰੀ ਖੁਆਇਸ਼ ਪੂਰੀ ਹੋ ਗਈ ਆ, ਸਾਰੀਆਂ ਨਸਲਾਂ ਹੈਗੀਆਂ। ਹੁਣ ਮੈਨੂੰ ਇਹ ਨਹੀਂ ਹੈਗਾ ਵੀ ਮੇਰੇ ਕੋਲ ਕੋਈ ਕਬੂਤਰ ਨਹੀਂ ਹੈਗਾ। ਤੇ ਅੜਾਈ ਦੇ ਵੀ ਆ, ਇਹ ਨਹੀਂ ਆ ਵੀ ਵਿੱਚ ਹੀ ਖੁੱਡਿਆਂ ਦੇ ਬੰਦ ਰੱਖੀ ਦੇ ਆ, ਅੜਾ ਕੇ ਚੈੱਕ ਵੀ ਕਰੀਦੇ ਆ, ਰਿਜ਼ਲਟ ਵੀ ਲਈਦਾ ਆ, ਤੇ ਵਧੀਆ ਜਿਹੜਾ ਰਿਜ਼ਲਟ ਇਹਨਾਂ ਦਾ ਬਈ ਆ ਰਿਹਾ ਆ, ਠੀਕ ਆ ਨਾ। ਬਾਕੀ ਬਾਈ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਕਬੂਤਰ ਮੈਂ ਹੋਰ ਵੀ ਦਿਖਾਉਂਦੇ ਆ, ਠੀਕ ਆ ਜੀ। ਤੇ ਆਹ ਦੇਖਿਆ ਮੂਰਤਾਂ ਹੀ ਆ ਜਿਹੜੇ ਸ਼ਾਹ ਅੱਖੇ ਆ, ਮਜ਼ਾ ਆ ਜਾਂਦਾ ਦੇਖ ਕੇ ਇਹਨਾਂ ਨੂੰ ਜਿਹੜੇ ਫੌਜੀ ਵਾਲੇ ਨੇ। ਆਹ ਆ ਤੇ ਆਹ ਟੀਰਾ ਬੈਠਾ ਇਹਦੇ ਵਿੱਚ। ਇਹ ਕਬੂਤਰ ਆਪਾਂ ਖਰੀਦਿਆ ਸੀ ਬਾਈ ਰੋਕੀ ਬੋਪਾਰਾਏ ਤੋਂ, ਅੰਡੇ ਰੱਖੇ ਹੋਏ ਇਹਦੇ। ਤੇ ਚੱਲਦੇ ਆ ਮਿੱਤਰੋ ਅੱਗੇ, ਕਰਾਉਨੇ ਤੁਹਾਨੂੰ ਸ਼ੌਂਕ। ਇੱਕ ਅਸੀਂ ਕਾਲਾ ਜੋੜਾ ਲਾਇਆ, ਉਹ ਤੁਹਾਨੂੰ ਅੱਜ ਦਿਖਾਈਏ। ਆਹ ਲਾਇਆ ਬਾਈ ਆਪਾਂ ਕਾਲਾ ਜੋੜਾ, ਤੇ ਦੱਸਣਾ ਕਿੱਦਾਂ ਦਾ ਲੱਗਦਾ। ਇਹ ਕਬੂਤਰ ਬਾਈ ਦੀਪੂ ਭਲਵਾਨ ਪਠਾਨਕੋਟ ਦੇ ਘਰੋਂ ਆਇਆ ਸੀ, ਤੇ ਕਬੂਤਰੀ ਆਪਣੀ ਮੰਨਾ ਬਾਈ ਸੈਦੂਪੁਰ ਵਾਲਾ ਉਹਦੇ ਘਰ ਦੀ ਆ, ਤੇ ਜੋੜਾ ਲਾਇਆ ਆਪਾਂ। ਇਹ ਆਂਡੇ ਭੇਜਣੇ ਆਪਾਂ ਆਪਣੇ ਬਾਈ ਸੰਘੇ ਬਾਈ ਨੂੰ। ਇਹ ਚਿੱਟੀਆਂ ਦਾ ਕਬੂਤਰ ਆ ਤੇ ਚਿੱਟੀਆਂ ਦੀ ਕਬੂਤਰੀ ਆ, ਦੋਨੇ ਵਧੀਆ ਨਸਲੋਂ। ਤੇ ਇਹਦੇ ਬੱਚੇ ਕਢਾ ਕੇ ਅਸੀਂ ਖੁਦ ਵੀ ਉਡਾ ਕੇ ਦੇਖਾਂਗੇ ਵੀ ਕਿਆ ਰਿਜ਼ਲਟ ਆਉਂਦਾ ਜੀ। ਤੇ ਆਹ ਜਿਹੜੇ ਬੱਚੇ ਆਪਾਂ ਨਿੱਕੇ ਨਿੱਕੇ ਪਾਲੇ ਸੀ ਨਾ ਬਾਈ, ਆਏ ਸੀਗੇ ਜਿਹੜੇ ਉਸਤਾਦ ਸੁਖਦੇਵ ਰਾਜ ਜਲੰਧਰ ਦੇ ਘਰੋਂ, ਤੇ ਇਹ ਗਏ ਪਲ। ਆਹ ਦੇਖੋ ਪੂਰੇ ਵਧੀਆ। ਹੁਣ ਇਹਨਾਂ ਨੂੰ ਆਪਾਂ ਛਤਰੀਆਂ ਤੇ ਛੱਡਣ ਲੱਗ ਜਾਣਾ, ਦੋ ਤਿੰਨ ਦਿਨ ਮੈਂ ਘਰੇ ਹੈਗਾ, ਤੇ ਇਹਨਾਂ ਨੂੰ ਉਡਾਉਂਦੇ ਆ, ਛਤਰੀਆਂ ਤੇ ਬਹਾਉਂਦੇ ਆ, ਦੇਖਦੇ ਆ ਕੀ ਰਿਜ਼ਲਟ ਆਉਂਦਾ ਇਹਨਾਂ ਦਾ। ਹਵਾ ਅੱਜ ਬਹੁਤ ਤੇਜ਼ ਚੱਲਣ ਡਈ ਆ ਜਾਲੀ ਦੇ ਵਿੱਚ, ਪਰ ਧੁੱਪ ਵਧੀਆ ਇਹਨਾਂ ਨੂੰ ਲੱਗਦੀ ਪਈ ਆ। ਤੇ ਆਹ ਆਪਣੀ ਲੱਕਿਆਂ ਦੀ ਜੋੜੀ ਆ ਬਾਈ ਇਹਦੇ ਵਿੱਚ, ਤੇ ਦੋ ਤਿੰਨ ਕਬੂਤਰ ਹੋਰ ਵੀ ਹੈਗੇ ਨੇ ਇਹਦੇ ਵਿੱਚ, ਤੁਹਾਨੂੰ ਸ਼ੌਂਕ ਕਰਾ ਦਈਏ। ਆਹ ਦੇਖੋ, ਆਹ ਨੇ ਲੱਕੇ ਆਪਣੇ। ਆਹ ਕਬੂਤਰੀ ਆ ਇੱਕ ਸ਼ਾਹ ਅੱਖੀ, ਇੱਕ ਨਾਰਾ ਸ਼ਾਹ ਅੱਖਾ, ਤੇ ਇੱਕ ਲਾਲ ਚੀਨਾ ਕਬੂਤਰ ਆ ਤੇ ਕਾਲੀ ਚੀਨੀ ਕਬੂਤਰੀ ਆ। ਇਹ ਬਾਈ ਨੇ ਕਿਸੇ ਨੇ ਉਡਾਉਣ ਨੂੰ ਦਿੱਤੇ ਦੋਹਾਂ ਨੂੰ, ਕਹਿੰਦੇ ਵੀ ਇਹ ਘਰੇ ਸ਼ਾਮ ਨੂੰ ਬਹਿੰਦੇ ਆ। ਤੇ ਮੈਂ ਕਿਹਾ ਦੇਖ ਲੈਨੇ ਅਰਕਾਂ ਉਡਾ ਕੇ ਵੀ ਕਿੰਨਾ ਕੁ ਉੱਡਦੇ ਆ। ਬਸ ਕਹਿੰਦੇ ਵੀ ਲਾ ਲਵੀਂ ਲੱਗ ਜਾਣ, ਬਾਕੀ ਬਾਬਾ ਮਿਹਰ ਕਰੇ ਬਹਿਰੀ ਤੋਂ ਬਚਾ ਰਵੇ ਤੇ ਰਿਜ਼ਲਟ ਵਧੀਆ ਹੀ ਆਊਗਾ। ਮੈਂ ਬਾਈ ਅੱਜ ਆਇਆ ਆ, ਚੈੱਕ ਕਰਦਾ ਪਿਆ ਇਹ ਕਬੂਤਰ, ਤੇ ਮੈਂ ਕਿਹਾ ਇਹਨਾਂ ਨੂੰ ਚੈੱਕ ਕਰ ਲਈਏ ਚੰਗੀ ਤਰ੍ਹਾਂ ਦੇ ਨਾਲ।
ਐ ਲਓ ਬਾਈ, ਇਹ ਆ ਸਾਰੇ ਦੇ ਸਾਰੇ ਉੱਡਣ ਵਾਲੇ ਨਰ। ਆ ਮੈਂ ਥੱਲੇ ਮੈਟ ਪਾਇਆ ਹੋਇਆ ਬਾਈ, ਇਹਦਾ ਬੜਾ ਵਧੀਆ ਫਾਇਦਾ ਹੈਗਾ ਆ, ਠੀਕ ਆ ਜੀ। ਤੇ ਉੱਪਰ ਵੀ ਬੈਠਣ ਨੂੰ ਲਾਇਆ ਹੋਇਆ ਸਿਸਟਮ, ਤੇ ਵਿੱਚ ਮੈਂ ਨਾ ਬੋਰੀਆਂ ਪਾਈਆਂ ਹੋਈਆਂ, ਤੁਹਾਨੂੰ ਦੱਸ ਦਈਏ ਜਿਹੜੇ ਬੋਰੀਆਂ ਗੰਦੀਆਂ ਹੋ ਜਾਂਦੀਆਂ ਨਾ ਜ਼ਿਆਦਾ, ਤੇ ਇਹਨਾਂ ਦਾ ਮੈਂ ਪਾਸਾ ਪਲਟ ਦੇਣਾ ਇੱਕ ਵਾਰੀ, ਤੇ ਜਿਹੜੇ ਜ਼ਿਆਦਾ ਦੂਜਾ ਵੀ ਸਾਈਡ ਗੰਦੀ ਹੁੰਦੀ ਉਹ ਬਾਹਰ ਸਿੱਟ ਦਈਦੀਆਂ, ਤੇ ਫਿਰ ਨਵੀਆਂ ਜਿਹੜੀਆਂ ਵਿਛਾ ਦਈਦੀਆਂ, ਕਿਉਂਕਿ ਇਹਨਾਂ ਦੇ ਪੈਰ ਨਾ ਜਿਹੜੇ ਸਰਦੀਆਂ ਦੇ ਵਿੱਚ ਠੰਡੇ ਨਹੀਂ ਹੋਣੇ ਚਾਹੀਦੇ। ਇਹ ਚੀਜ਼ਾਂ ਨਾਲੋਂ ਨਾਲ ਵੀਰੇ ਆਪਾਂ ਤੁਹਾਨੂੰ ਜਾਣਕਾਰੀ ਵੀ ਦਿੰਦੇ ਰਹਿੰਦੇ ਆ। ਆਹ ਦੇਖਿਓ, ਹੁਣ ਤੁਹਾਨੂੰ ਦੱਸਦੇ ਆ, ਇੱਧਰ ਦੇਖੋ, ਪਿਛਲੇ ਹਫਤੇ ਮੈਂ ਬੋਰੀਆਂ ਪਾ ਕੇ ਗਿਆ ਸੀ, ਸਾਰੀਆਂ ਥੱਲੇ ਪਾਈਆਂ ਹੋਈਆਂ। ਬੱਚੇ ਆ, ਜੇਕਰ ਬੱਚਿਆਂ ਦੇ ਪੈਰ ਠੰਡੇ ਹੋ ਗਏ ਤੇ ਬਿਮਾਰ ਹੋਣੇ ਲਾਜ਼ਮੀ ਆ, ਫਿਰ ਤੁਸੀਂ ਕੁਝ ਵੀ ਕਰ ਲਓ, ਠੀਕ ਆ, ਫਿਰ ਇਹ ਬਿਮਾਰ ਹੋਣੇ ਹੋਣੇ ਆ। ਇਹ ਦੇਖ ਲਓ, ਸਾਰਿਆਂ ਦੇ ਥੱਲੇ ਮੈਂ ਬੋਰੀਆਂ ਪਾਤੀਆਂ ਔਰ ਬਾਲੇ ਰੱਖੇ ਹੋਏ ਸਾਈਡਾਂ ਤੇ ਬੈਠਣ ਵਾਸਤੇ, ਲੱਕੜੀਆਂ ਰੱਖੀਆਂ ਹੋਈਆਂ ਆ। ਤੇ ਬੱਚੇ ਨਾ ਜਿਹੜੇ ਹੈਗੇ ਆ, ਇਹ ਪਾਣੀ ਵਾਲੀਆਂ ਜੇਕਰ ਬਿੱਠਾਂ ਮਾਰਨ ਤੇ ਵੀਰੇ ਮੈਟਰੋਜੈਲ ਪਾ ਸਕਦੇ ਹੋ, ਨਹੀਂ ਤੇ ਪੀਜਨ ਸਟਰੋਂਗ ਹੈਲਥ ਜਿਹੜੀ ਆ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਹੁਣ ਇਹ ਦਾਣਾ ਪਾਣੀ ਖਾ ਕੇ ਬਿਲਕੁਲ ਹੋ ਗਏ ਫਰੀ ਸਾਰੇ ਦੇ ਸਾਰੇ, ਠੀਕ ਆ ਜੀ। ਤੇ ਹੁਣ ਆਪਾਂ ਜਿਹੜਾ ਹੈਗਾ ਇਹਨਾਂ ਦੀਆਂ ਟਰੇਆਂ ਟਰੂਆਂ ਬਾਹਰ ਕੱਢ ਦਿਆਂਗੇ। ਜਿਹੜੇ ਹਰੇ ਢਿੱਡ ਵਾਲੇ ਆ ਨਾ ਜਿੰਨੇ ਵੀ, ਇਹ ਮੈਂ ਵੱਖਰੀਆਂ ਵੱਖਰੀਆਂ ਨਿਸ਼ਾਨੀਆਂ ਲਾਈਆਂ ਹੋਈਆਂ, ਅਲੱਗ-ਅਲੱਗ ਥਾਂ ਤੋਂ ਆਏ ਆ, ਕਿਉਂਕਿ ਇਸ ਵਾਰ ਆਪਣੇ ਘਰ ਬੱਚੇ ਜ਼ਿਆਦਾ ਬਣੇ ਨਹੀਂ ਸੀ, ਤੇ ਕੁਝ ਵਿੱਚ ਆਪਣੀ ਸ਼ਾਹ ਅੱਖੀ ਬਰੀਡ ਵਾਲੇ ਆ ਜ਼ਿਆਦੇ ਬਾਈ। ਜਿੰਨੇ ਲਾਲ ਢਿੱਡ ਵਾਲੇ ਆ ਨਾ, ਸ਼ਾਹ ਅੱਖੇ ਦੇਖਣ ਦੇ, ਆਪਣੀ ਸ਼ਾਹ ਅੱਖੀ ਜੂੜੀ ਵਾਲੇ ਕਬੂਤਰ ਆ ਜਿਹੜੇ ਹਰਪ੍ਰੀਤ ਲੱਲਿਆਂ ਵਾਲੇ ਬਾਈ ਵਾਲੇ, ਇਹ ਉਹਨਾਂ ਕਬੂਤਰਾਂ ਦੇ ਵਿੱਚੋਂ ਆ। ਬਾਕੀ ਮਿੱਤਰੋ ਸ਼ੌਂਕ ਕਿੱਦਾਂ ਦਾ ਲੱਗਦਾ ਜ਼ਰੂਰ ਦੱਸਣਾ ਜੀ, ਠੀਕ ਆ ਜੀ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਸ਼ੌਂਕ ਕਰਾਉਂਦੇ ਰਹੀਏ। ਆਹ ਦੋ ਆਪਣੇ ਕੋਲ ਡੱਬੇ ਵੀ ਹੈਗੇ ਆ ਬਾਈ, ਇੱਕ ਡੱਬਾ ਆਹ ਆ ਤੇ ਇੱਕ ਡੱਬਾ ਇਹ ਆ। ਇਹ ਵੀ ਦੋਨੇ ਡੱਬੇ ਜਿਹੜੇ ਬਾਈ ਗੋਲੇ ਪੱਖੋਵਾਲ ਦੇ ਘਰੋਂ ਆਏ ਆ, ਇਹ ਜਿਹੜੇ ਨੇ, ਠੀਕ ਹੈ ਜੀ। ਇੱਕ ਖੁੱਡਾ ਇਹ ਆ, ਤੇ ਬਾਹਰ ਆਪਾਂ ਬਾਈ ਇਹ ਛਤਰੀਆਂ ਲਾਈਆਂ ਹੋਈਆਂ ਜਾਲ ਦੇ ਵਿੱਚ, ਉੱਪਰ ਸਾਰੇ ਜਾਲ ਆ, ਇੱਕ ਛਤਰੀ ਬਾਹਰ ਆ ਜਿਹੜੀ ਵੱਡੀ ਦੇਖ ਰਹੇ ਹੋ ਤੁਸੀਂ, ਤੇ ਇਹਦੇ ਅੰਦਰ ਕਬੂਤਰ ਛੱਡ ਦੇ ਤੇ ਚਾਰ ਛਤਰੀਆਂ ਲਾ ਕੇ ਤੇ ਇਹਨਾਂ ਦੇ ਉੱਤੇ ਫਿਰ ਬਹਿੰਦੇ ਆ, ਉਹ ਟੱਪਦੇ ਆ ਇੱਕ ਦੂਜੀ ਦੇ ਉੱਪਰ, ਤੇ ਬੱਚੇ ਜਿਹੜੇ ਲੱਗ ਸੌਖੇ ਜਾਂਦੇ ਆ। ਫਿਰ ਇਹ ਆ ਵੀ ਬਾਹਰ ਕੱਟਣ ਦੇ ਜਿਹੜੇ ਚਾਂਸ ਜਿਹੜੇ ਉਹ ਘੱਟ ਜਾਂਦੇ ਆ। ਤੇ ਆਹ ਨੇ ਬਾਈ ਆਪਣੀਆਂ ਉੱਡਣ ਵਾਲੀਆਂ ਕਬੂਤਰੀਆਂ, ਆਹ ਭਰਾਵਾਂ ਨੂੰ ਕਰਾ ਦਈਏ ਸ਼ੌਂਕ। ਇਹ ਰੰਗ ਲਾਏ ਦੇ ਹੁੰਦੇ ਆ, ਉਹਦੇ ਹਿਸਾਬ ਨਾਲ ਬਾਹਰ ਛੱਡ ਦਈਦੇ ਆ, ਕਿਉਂਕਿ ਜਿਹੜੇ ਜ਼ਿਆਦਾ ਛੱਡੀ ਦੇ ਆ ਤੇ ਫਿਰ ਬਾਈ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਇਸ ਕਰਕੇ ਹਿਸਾਬ ਦੇ ਨਾਲ ਹੀ ਜਿਹੜੇ ਗਿਣਤੀ ਦੇ ਛੱਡਦੇ ਆ ਆਪਾਂ ਬਾਹਰ ਇਹਨਾਂ ਨੂੰ। ਆਹ ਜਿੰਨੇ ਆ, ਇਹ ਦੇਖੋ ਬਾਈ ਕਿੱਦਾਂ ਮਸਤ ਹੁੰਦੀਆਂ।
ਇਹ ਦੇਖੋ, ਆ ਜਾਓ। ਇਹ ਪੂਰੀਆਂ ਵਧੀਆ ਕਬੂਤਰੀਆਂ ਬਾਈ। ਬਾਕੀ ਉਹ ਪਰਮਾਤਮਾ ਦੀ ਕਿਰਪਾ ਚਾਹੀਦੀ ਆ ਬਾਈ, ਸਾਰਾ ਕੁਝ ਇਦਾਂ ਹੀ ਚੱਲੀ ਜਾਣਾ। ਠੀਕ ਹੈ ਜੀ, ਅੱਗੇ ਆ ਜਾਓ ਬਾਈ, ਦਿਖਾਉਂਦੇ ਤੁਹਾਨੂੰ ਆਪਾਂ ਹੋਰ ਕਬੂਤਰ ਵੀ। ਆ ਲਓ ਬਾਈ, ਇਹ ਵੱਡੇ ਖੁੱਡਿਆਂ ਵਾਲਾ ਜੋੜ ਆ ਗਿਆ। ਹੁਣ ਬਾਈ ਆਪਾਂ ਪੰਦਰਾਂ ਜਨਵਰੀ ਤੋਂ ਬਾਅਦ ਜਿਹੜੇ ਹੈਗੇ ਆ ਖੁੱਡੇ ਸਾਫ਼ ਕਰਨੇ ਆ ਫੇਰ ਜਿਹੜਾ ਹੈਗਾ ਆ, ਕਿਉਂਕਿ ਜਿਹੜੀਆਂ ਬਿੱਠਾਂ ਬੁੱਠਾਂ ਕਰਦੇ ਆ, ਨਹੀਂ ਤੇ ਇਹਨਾਂ ਦੇ ਪੈਰ ਸਿੱਲੇ ਹੋਣ ਲੱਗ ਜਾਂਦੇ। ਆਪਾਂ ਇਹ 'ਚ ਰੇਤਾ ਤੇ ਚੂਨਾ ਪਾਇਆ ਸੀ। ਹੁਣ ਇਹ ਜਿੰਨੀਆਂ ਬਿੱਠਾਂ ਕਰਦੇ ਆ ਨਾ, ਉਹ ਪਾਣੀ ਉਹਦੇ ਨਾਲ ਲੱਗ ਲੱਗ ਕੇ ਉਹ ਰੇਤਾ ਜਿਹੜਾ ਪਾਣੀ ਨੂੰ ਜਿਹੜਾ ਸੋਖੀ ਜਾ ਰਿਹਾ ਆ, ਤੇ ਉਹਦੇ ਨਾਲ ਫਿਰ ਜਿਹੜੀ ਆ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਠੀਕ ਹੈ ਜੀ, ਤੇ ਉਹਦੇ ਨਾਲ ਜਿਹੜਾ ਰਿਜ਼ਲਟ ਵੀ ਜਿਹੜਾ ਫਿਰ ਵਧੀਆ ਆਉਂਦਾ ਬਾਈ। ਤੇ ਇਹ ਹੈ ਬਾਈ ਆਪਣਾ ਸ਼ੌਂਕ। ਠੀਕ ਹੈ ਜੀ, ਚੁੱਪ ਕਰ। ਐ ਲਓ ਬਾਈ, ਕਰੋ ਸ਼ੌਂਕ ਮੇਰੇ ਵੀਰ। ਤੇ ਮਿੱਤਰੋ, ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਦੁਬਾਰਾ ਮਿਲਦੇ ਆਂ, ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।